ਬੋਲਿਆ ਜਾਏ।
ਬਾਈ ਬੁਲਾਉਂਗਾ ਮੈਂ, ਤੂੰ ਉਰੇ ਆ।
ਚਲੋ।
ਤੇਰਾ ਕੀ ਲੱਗਦਾ, ਤੁਹਾਡਾ ਕੀ ਲੱਗਦਾ ਵੀਰ ਜੀ?
ਮੇਰਾ ਭਤੀਜਾ ਹੈ।
ਤੁਸੀਂ ਇਕੱਠੇ ਆਏ ਸੀ ਮਾਨਸਾ ਦੋਨੇ?
ਇਕੱਠੇ, ਇਹ ਡੱਕਿਆ ਹੋਇਆ ਸੀ ਬੁਢਲਾਡੇ।
ਬੁਢਲਾਡੇ ਹੋ? ਹਾਂ।
ਠੀਕ ਹੈ।
ਉੱਥੋਂ ਇਹ ਭੱਜਿਆ ਆ?
ਹਾਂ।
ਤੁਸੀਂ ਇਹਦੇ ਮਗਰ ਆਏ ਹੋ? ਆਇਆ ਕਿੱਥੇ ਆਇਆ ਉਰੇ ਇਹ?
ਇਹ ਸਕੂਟਰੀ ਤੇ ਆਇਆ।
ਤੁਸੀਂ ਕਾਹਤੇ ਆਏ ਹੋ?
ਮੈਂ ਤਾਂ ਪੈਦਲ ਆਇਆ।
ਬੁਢਲਾਡਿਓਂ ਪੈਦਲ ਆ ਗਿਆ?
ਹਾਂ, ਮੈਂ ਕਿਸੇ ਨੂੰ ਫੜ ਫੜ ਕੇ ਇਹਦੇ ਪਿੱਛੇ।
ਇਹਦੇ ਮਗਰ ਲੱਗਿਆ ਰਿਹਾ?
ਹਾਂ।
ਨਾਲ ਨਹੀਂ ਸੀ ਤੂੰ ਇਹਦੇ? ਨਾ। ਇਹਦੇ ਮਾਂ ਪਿਓ ਨੂੰ ਫੋਨ ਕਰਤਾ?
ਹਾਂ, ਕਰ।
ਮੈਂ ਫੋਨ ਲਾਓ ਮੇਰੇ ਸਾਹਮਣੇ ਇਹਦੇ ਮਾਂ ਪਿਓ ਨੂੰ।
ਕਰ ਦੋ।
ਨੰਬਰ ਲਾ।
ਆ ਲਾ ਲਓ।
ਤੁਸੀਂ ਇਹਦੇ ਨਾਂ ਕਿੱਥੋਂ ਲੈਤਾ ਇਹ ਨਸ਼ਾ ਨਹੀਂ?
ਮੈਨੂੰ ਨਹੀਂ ਪਤਾ ਵੀਰੇ, ਮੈਨੂੰ ਨਹੀਂ ਪਤਾ, ਮੈਨੂੰ ਨਹੀਂ ਪਤਾ।
ਤੁਸੀਂ ਹਟਾਇਆ ਨਹੀਂ ਪਹਿਲਾਂ ਕਦੇ ਇਹ?
ਮੈਨੂੰ ਤਾਂ ਦੱਸਿਆ ਹੀ ਨਹੀਂ ਇਹਨੇ।
ਤੁਹਾਨੂੰ ਪਤਾ ਤਾਂ ਹੈਗਾ, ਤੁਸੀਂ ਕਹਿੰਦੇ ਪਹਿਲਾਂ ਦੱਸਿਆ।
ਓਹੋ, ਮੈਨੂੰ ਤਾਂ ਦੱਸਿਆ ਹੀ ਨਹੀਂ ਇਹਨੇ।
ਤੁਹਾਨੂੰ ਨਹੀਂ ਕਹਿੰਦੇ ਕੁਛ ਅਸੀਂ ਵੀਰੇ।
ਵੀਰੇ ਮੈਂ 62847।
ਇਹਦੇ ਲਾਈਂ ਫੋਨ ਇਹਦੇ ਪਾਪੇ ਨੂੰ। ਪਾਣੀ ਲਿਆ ਯਾਰ।
ਉਹ ਆਉਣ ਲੱਗ ਰਹੇ ਨੇ। ਇਹਦੀ ਮੰਮੀ ਆਉਣ ਲੱਗ ਰਹੀ ਹੈ।
ਠੀਕ ਹੈ, ਐਡਾ ਸਰੀਰ ਹੈ ਭੈਣ ਚੋਦ।
ਭਲਵਾਨ ਲੱਗਦਾ।
ਦੇਖੀ ਭਲਵਾਨ।
ਇੱਧਰ ਆ ਉਸਤਾਦ, ਇੱਧਰ ਆ ਯਾਰ।
ਦੇਖੋ ਬਾਈ, ਹਾਲ ਜਵਾਨੀ ਦਾ। ਆ ਦੇਖੋ।
ਆ ਖੜਾ ਉਸਤਾਦ।
ਐਂ ਤਾਂ ਲਾਈ ਬੈਠਾ ਹੋਵੇ ਯਾਰ। ਆ ਦੇਖਾ, ਤਾਜ਼ਾ ਲੱਗਿਆ ਹੋਇਆ ਜਮਾਂ। ਆ ਦੇਖੋ ਬਾਈ, ਤਾਜ਼ਾ। ਓਏ ਯਾਰ, ਤੁਸੀਂ ਸੁਧਰਦੇ ਨਹੀਂ ਓਏ।
ਖੜਾ ਹੋ।
ਖੜਾ ਹੋ।
ਖੜਾ, ਖੜਾ।
ਦੇ ਆ ਫੜੀ ਯਾਰ, ਆ ਫੜੀ, ਉਹਦਾ ਨਾਲ ਹੀ ਜਾ। ਆ ਹਾਲ ਹੈ ਭਾਈ, ਮੈਥੋਂ ਤਕੜਾ ਸਰੀਰ ਹੈ। ਕਿਉਂ, ਕਿਹੜਾ ਪਿੰਡ ਆ ਓਏ? ਪਤੰਦਰਾ ਯਾਰ, ਕਿੰਨਾ ਸੋਹਣਾ ਪੁੱਤ, ਅੱਖਾਂ ਦੇਖੀ, ਇੱਧਰ ਦੇਖ, ਉੱਧਰ ਦੇਖ।
ਜਾਮਣੀ ਹੋਈਆਂ।
ਤੂੰ ਉਰੇ ਮਰ ਜਾਂਦਾ ਇੱਥੇ ਡਿੱਗ ਕੇ ਆ, ਕਿੱਥੇ ਪਿਆ ਤੂੰ?
ਟੁੱਟ ਜਾਣੀ ਸੀ।
ਧੌਣ ਟੁੱਟਦੀ ਤੇਰੀ। ਇਹ ਤੇਰਾ ਕੀ ਲੱਗਦਾ ਹੈਗਾ? ਨਾਲ ਜਿਹੜਾ ਤੇਰੇ ਬਾਈ। ਇਹ ਤੂੰ ਬੋਲ ਬਾਈ, ਕੀ ਲੱਗਦਾ ਤੇਰਾ ਇਹ? ਇਹ ਕੀ ਲੱਗਦਾ ਤੇਰਾ? ਇਕੱਠੇ ਆਏ ਸੀ ਦੋਨੇ? ਹੈਂ? ਸਕੂਟਰੀ ਤੇ ਸੀ ਦੋਨੇ?
ਹਾਂਜੀ, ਹਾਂਜੀ, ਹਾਂਜੀ।
ਇਹਨੇ ਵੀ ਲਾਇਆ ਸੀ ਨਾਲ?
ਮੈਂ ਨਹੀਂ।
ਇਹ ਇਕੱਠੇ ਆਏ ਸਕੂਟਰੀ ਤੁਸੀਂ?
ਹਾਂਜੀ।
ਤੇ ਤੂੰ ਉਰੇ ਬੇਸੁੱਧ ਹੋ ਗਿਆ। ਤੂੰ ਕਹਿਣਾ ਵੀ ਮੈਂ ਬੱਚਿਆਂ ਸੱਚ ਦੱਸੂ ਮੈਂ। ਇਹਦੇ ਪਿਓ ਨੂੰ ਫੋਨ, ਚਲੋ ਕੋਈ ਗੱਲ ਨਹੀਂ, ਸੁਧਾਰੋ। ਤੇਰਾ ਕੀ ਲੱਗਦਾ ਇਹ?
ਮੇਰੇ ਤਾਂ ਕੋਈ ਨਸ਼ਾ ਹੀ ਨਹੀਂ ਹੈ।
ਹੈਂ? ਸਹੀ ਸੀ ਅਸੀਂ ਉਹਨੂੰ। ਉਰੇ ਬਹਿ ਜਾ।
ਡਿੱਗੂ, ਮਗਰ ਡਿੱਗ ਪਊਗਾ ਨਹਿਰ ਚ।
ਅੱਛਾ, ਇਹ ਤੈਨੂੰ ਪਿੱਛੇ ਆਏ ਨੇ ਤੇਰੇ, ਹਨਾ? ਇਹ ਤਾਂ ਗਵਾਂਢੀ ਆ ਬਾਈ ਤਾਂ, ਹਨਾ? ਬਾਈ ਤਾਂ ਪਿੱਛੇ ਆਇਆ। ਤੂੰ ਕਿੱਥੋਂ ਲੈਣਾ ਪੁੱਤ, ਮੈਨੂੰ ਐਂ ਦੱਸ, ਤੈਨੂੰ ਕੁਛ ਨਹੀਂ ਕਹਿੰਦੇ। ਕਿੱਥੋਂ ਲੈਣਾ ਤੂੰ? ਕਿੱਥੋਂ ਲੈਤਾ ਸੀ ਇਹ ਚਿੱਟਾ? ਆ ਸਹੀ ਕਰ ਲੈ। ਪਾਣੀ ਲੈ ਯਾਰ ਇੱਥੋਂ ਕਿਤੋਂ। ਕਿੱਥੋਂ ਲੈਤਾ ਪੁੱਤ, ਮੈਨੂੰ ਐਂ ਦੱਸ ਬਾਈ ਯਾਰ ਤੂੰ। ਉਹ ਕਿੱਡਾ ਸਰੀਰ ਆ ਬਾਈ, ਕਬੱਡੀ ਵਾਲਾ ਤਾਂ ਐਡਾ ਤਕੜਾ ਸਰੀਰ ਆ।
ਕੋਈ ਐ ਵੀ ਨਹੀਂ।
ਭਲਵਾਨ।
ਉਹ ਨਾ ਡਿੱਗ ਜੇ ਪਤੰਦਰਾ।
ਉਹ ਕਿੱਡਾ ਸਰੀਰ ਬਾਈ ਯਾਰ।
ਕੁਛ ਨਹੀਂ ਹੁੰਦਾ ਮੈਨੂੰ।
ਦੇਖੀ ਡੌਲੇ ਯਾਰ, ਐਡਾ ਤਕੜਾ ਚੌੜਾ ਬਾਡਾ ਯਾਰ। ਆਹ ਦੇਖ, ਜਿੰਮ ਕੀ ਲਾਉਣਾ ਤੂੰ, ਟੀਕਾ ਲੱਗ ਗਿਆ ਇਹ ਤੇ ਜਿੰਮ ਤਾਂ। ਉਥੋਂ ਮਣਕਾ ਦੇਖ ਸਰੀਰ ਭੈਣ ਦੇ ਮੇਰੇ ਤੋਂ ਹਨਾ। ਦੇਖੋ ਯਾਰ, ਤੂੰ ਬਾਈ ਐਡਾ ਹਾਥੀ ਦੇਖ ਲੋ, ਹਾਥੀ ਵਰਗਾ ਬੰਦਾ ਹੈ। ਟੀਕੇ ਨੇ ਡੇਗ ਰੱਖਿਆ ਸੀ ਉੱਥੇ। ਲੋਕ ਲੰਘੀ ਜਾਂਦੇ ਆ, ਤਮਾਸ਼ਾ ਦੇਖੀ ਜਾਂਦੇ ਆ। ਉਹ ਵਿਚਾਰਾ ਕੋਲੇ ਦਾ ਚਾਚਾ ਤਾਇਆ ਬੈਠਾ ਹੈਗਾ, ਉਹ ਵਿਚਾਰਾ ਕੀ ਕਰੇ?
ਮੈਨੂੰ ਦੱਸ ਹੀ ਨਹੀਂ।
ਜੇ ਤੂੰ ਉੱਥੋਂ ਡਿੱਗ ਕੇ ਮਰ ਜਾਂਦਾ ਫੇਰ?
ਮੈਨੂੰ ਦੱਸ ਹੀ ਨਹੀਂ।
ਤੂੰ ਬੁਢਲਾਡੇ ਤੋਂ ਉਰੇ ਕਿਵੇਂ ਆ ਗਿਆ?
ਉਹ ਤਾਂ ਇਹਨਾਂ ਦੀ ਮੰਮੀ ਦਵਾਈ ਲੈ ਕੇ ਆ।
ਤੂੰ ਲੈਤਾ ਕਿੱਥੋਂ ਆ ਨਸ਼ਾ, ਐਂ ਦੱਸ। ਤੂੰ ਐਂ ਦੱਸ, ਨਸ਼ਾ ਲੈਂਦਾ ਕਿੱਥੋਂ ਆ? ਤੈਨੂੰ ਕੁਛ ਨਹੀਂ ਕਹਿੰਦੇ।
ਇਹ ਹੈਗੀ ਪੁਲਿਸ ਦੇ।
ਬਲਾਡੇ ਪੁਲ ਦੇ ਥੱਲੇ ਆਮ ਮਿਲਦਾ, ਕਿੰਨਾ ਮਰਜ਼ੀ ਲੈ ਲਓ ਹਨਾ। ਉਹ ਬਸਤੀ ਚੋਂ ਵੀ ਆਮ ਮਿਲਦਾ ਨਾ?
ਮਿਲਦਾ ਵੀਰੇ, ਮਿਲਦਾ।
ਹਨਾ ਹਨਾ।
ਮੈਂ ਕਹਿੰਦਾ, ਮੈਂ ਕਹਿੰਦਾ ਮਿਲਦਾ ਸ਼ਰੇਆਮ।
ਹਾਂ, ਨਾ। ਵਾਧੂ ਬਤਾਈਏ ਲਾਉਂਦੇ ਨੇ ਹਨਾ ਹਨਾ। ਆਪਣੇ ਜਵਾਕ ਮਰੀ ਜਾਂਦੇ ਨੇ। ਇਹ ਵਿਚਾਰਾ ਤੇਰੇ ਉਰੇ ਬੈਠਾ ਦੇਖੀ, ਇਹ ਤੇਰਾ ਪਿਓ ਹਨਾ ਹਨਾ ਹੈ।
ਮੈਂ ਤਾਂ ਅੱਜ ਊਂ ਹਾਂਜੀ।
ਊਂ ਹੀ ਲਾ ਲਿਆ ਨਸ਼ਾ ਬਸ। ਤੇਰਾ ਇਹ ਵੀ ਟਲਕੀ ਬਚਾਉਣਗੇ ਤੈਨੂੰ, ਸ਼ਿਲਾਜੀਤ ਲਈ ਫਿਰਦਾ ਨਾਲ ਪਤੰਦਰ। ਉਹ ਟੀਕਾ ਟੂਕਾ ਡੇ ਕਿੱਥੇ ਤੇਰੇ ਕੋਲ? ਡੇ ਦੇ ਸਰਿੰਜ।
ਤਾਂ ਉਹ ਪਿਆ ਜੀ।
ਕਿੱਥੇ ਟੀਕਾ?
ਇੱਧਰ ਹੀ ਡਿੱਗ ਗਈ।
ਕਿੱਥੇ? ਉਧਰ ਬਾਣ ਹੈ, ਬਾਣ ਚ ਕਿਉਂ ਡਿੱਗੇਗਾ? ਬਾਣ ਚ ਕਿਸੇ ਦੇ ਪੈਰ 'ਚ ਵੱਜਿਆ ਲਾ ਕੇ ਨਹੀਂ ਇੱਥੇ ਹੀ ਲਾਇਆ ਸੀ ਓਏ, ਉਰੇ ਲਾਇਆ ਸੀ?
ਮੇਰੇ ਦਰਦ ਹੋਣ ਲੱਗ ਗਿਆ।
ਉਰੇ ਲਾਇਆ ਸੀ ਓਏ?
ਹਾਂਜੀ।
ਹੈਂ? ਇੱਥੇ ਲਾ ਕੇ ਉੱਤੇ ਹੀ ਪੈ ਗਿਆ।
ਇੱਥੇ ਲਾ ਕੇ ਬਾਅਦ ਇੱਥੇ ਡਿੱਗ ਪਿਆ।
ਤੁਰਤ ਪੈਰ ਹੀ ਹੋ ਗਿਆ। ਕਿਵੇਂ ਦਾ ਲਿਆ ਸੀ? ਹੈ, ਕਿੱਥੇ ਪਿਆ ਹੈ? ਚੱਕ ਕੇ ਲਈ ਮਾਰ, ਉਹ ਪਿਆ, ਚੱਕ ਕੇ ਲਈ ਮਾਰ ਕੇ ਛਾਲ, ਉਹ ਪਿਆ। ਉਹ ਤੂੰ ਬਾਣ ਹੈ ਕਿਸੇ ਦਾ, ਉਹ ਜਦੋਂ ਬਾਹੁੰਦੇ ਨੇ ਕਿਸੇ ਦੇ ਪੈਰ 'ਚ ਵੱਜਿਆ, ਉਹਨੂੰ ਏਡਜ਼ ਹੋ ਗਿਆ ਗਾਹਾਂ।
ਹੋਰਾਂ ਨੂੰ ਵੀ ਮਾਰੇਗਾ ਤੂੰ।
ਨਿਗਾਹ ਰੱਖਿਆ ਕਰੋ ਜੀ ਸਰਦਾਰ ਜੀ। ਤੈਨੂੰ ਪਤਾ ਇੱਥੇ ਪਿਆ ਮੈਂ ਨਾਲ ਲਾਉ ਆਏ ਹੈਂ। ਇਹਦਾ ਚੱਲ ਕੀ ਕਸੂਰ ਆ? ਦੇਖ, ਆ ਦੇਖੀ।
ਬਲੱਡ ਵੀ ਅੰਦਰ ਹੀ ਪਿਆ।
ਆ ਦੇਖੋ।
ਮੈਂ ਤਾਂ ਸਰ ਪਹਿਲੀ ਵਾਰ
ਇਹਦੇ ਅੰਦਰ ਹੀ ਬਲੱਡ ਆ ਭਾਈ ਵਿੱਚੋਂ ਉਹ ਆ ਜਾਂਦਾ ਫਿਰ ਹਨਾ। ਇਹਦੇ ਵਿੱਚ ਹੀ ਬਲੱਡ ਹੈ। ਆ ਦੇਖੋ, ਇੰਨਾ ਬਲੱਡ ਹੈ ਇਹ ਚ, ਐਡਾ ਨੌਜਵਾਨ ਆ ਟੀਕਾ ਆ ਲਾ ਕੇ ਹਨਾ। ਪੁੱਤਾ ਹੀ ਲੈ ਨਾ। ਤੇਰੀ ਉਮਰ ਕਿੰਨੀ ਹੈ ਸ਼ੇਰਾ? 19 ਸਾਲ ਕਹਿੰਦਾ, ਚੱਲ 20 22 ਸਾਲ ਦਾ ਹੋਊ।